मलोट जिले के इनानखेड़ा गांव में अनुसूचित जाति समुदाय के एक युवक ने गांव की ही एक सामान्य अ, जाति की लड़की से कोर्ट मैरिज कर ली। लड़के के पिता और चाचा ने बताया कि उसके बेटे ने लगभग एक महीने पहले गांव की ही एक सामान्य जाति की लड़की से शादी कर ली। आज जब हम घर पर नहीं थे तो लड़की के परिवार वाले अपने कुछ अन्य साथियों के साथ हमारे घर आए और हमारे घर में खूब तोड़फोड़ की और अनुसूचित अ, जाति सूचक भाषा का प्रयोग करते हुए हमें जान से मारने की धमकियां दे रहे हैं। हम इस उच्च अधिकारियों से लिखित पत्र भेजकर न्याय की मांग कर रहे हैं। उधर गांव की पंचायत ने प्रस्ताव पारित कर चेतावनी दी है कि अगर कोई लड़का किसी लड़की से शादी करता है तो उसे बेदखल कर दिया जाएगा। अगर कोई उसका समर्थन करता है तो उसके भी खिलाफ कार्रवाई की जाएगी। पुलिस जांच कर रही है।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਮੈਂ ਅੰਮ੍ਰਿਤਧਾਰੀ ਬੰਦਾ ਹਾਂ। ਕੁਛ ਸਮਾਂ ਪਹਿਲਾਂ, ਮਹੀਨਾ ਇੱਕ ਹੋ ਗਿਆ, ਮੇਰੇ ਬੇਟਾ ਜਿਹੜਾ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ, ਰਜਾਮੰਦੀ ਨਾਲ ਉਹਨਾਂ ਨੇ ਵਿਆਹ ਕਰਵਾ ਲਿਆ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਈਨਾ ਖੇੜਾ ਜੀ। ਮੈਂ ਅੰਮ੍ਰਿਤਧਾਰੀ ਬੰਦਾ ਹਾਂ, ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ। ਮੇਰੇ ਬੇਟੇ ਨੇ ਤੇ ਲੜਕੀ ਨੇ ਆਪ ਦੇ ਵਿੱਚ ਰਜਾਮੰਦੀ ਨਾਲ ਵਿਆਹ ਕਰਵਾਇਆ ਨੇ। ਉਸ ਤੋਂ ਬਾਅਦ ਜਿਹੜੇ ਲੜਕੀ ਦੇ ਪਰਿਵਾਰ ਵਾਲੇ ਗੁੰਡਾਗਰਦੀ ਕਰਦੇ ਆ, ਮੇਰਾ ਘਰ ਸਾਰਾ ਤੋੜ ਦਿੱਤਾ ਗਿਆ, ਸਾਰਾ ਸਮਾਨ ਜ਼ਰੂਰੀ ਵੀ ਜੋ ਜ਼ਰੂਰੀ ਸਮਾਨ ਸੀ ਉਹ ਚੁੱਕ ਕੇ ਲੈ ਗਏ ਆ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਤੇ ਜਿਹੜੇ ਪਰਿਵਾਰ ਵਾਲੇ ਕੁੜੀ ਵਾਲੇ ਨੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਹਾਂ ਗੁਰੂ, ਕੀ ਨਾਂ ਕੀ ਹੈ ਤੇਰਾ?
ਮੇਰਾ ਨਾਮ ਕਿਰਨਜੀਤ ਕੌਰ ਹੈ ਜੀ। ਇਹ ਮੇਰਾ ਇਹ ਮੇਰਾ ਸਹੁਰਾ ਪਰਿਵਾਰ ਪਰਿਵਾਰ ਹੈ ਜੀ।
ਕੀ ਹੂੰ ਹੂੰ
ਜਿਹਨੇ ਅ, ਮੇਰਾ ਦਿਓਰ ਆ ਜੀ ਸੁਰਿੰਦਰ ਸਿੰਘ, ਉਹਨਾਂ ਨੇ ਜੀ ਇੱਥੋਂ ਪਿੰਡ ਦੀ ਕੁੜੀ ਨਾਲ ਜੀ ਕੋਰਟ ਮੈਰਿਜ ਕਰਵਾ ਲਈ ਹੈ।
ਹੂੰ
ਇੱਕ ਮਹੀਨੇ ਦੇ ਕਰੀਬ ਟਾਈਮ ਹੋ ਚੁੱਕਾ ਜੀ।
ਹੂੰ
ਤੇ ਸਰ ਉਹਨਾਂ ਨੇ ਕੋਰਟ ਮੈਰਿਜ ਕਰਵਾ ਲਈ, ਉਹਨਾਂ ਨੂੰ ਉੱਥੋਂ ਦੇ ਆਰਡਰ ਮਿਲ ਚੁੱਕੇ ਆ ਜੀ।
ਹੂੰ
ਬਟ ਜਿਹੜਾ ਸਰ ਕੁੜੀ ਵਾਲਿਆਂ ਦਾ ਪਰਿਵਾਰ ਹੈ ਜੀ, ਉਹ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਇੱਥੇ ਰਹਿਣ ਨਹੀਂ ਦੇ ਰਿਹਾ ਜੀ। ਉਹਨਾਂ ਦੇ ਉਹ ਜਦੋਂ ਇੱਥੋਂ ਚਲੇ ਗਏ, ਉਹ ਜਦੋਂ ਵੀ ਇੱਥੇ ਆਉਂਦੇ ਆ ਜੀ ਵਾਪਸ ਆਪਦੇ ਘਰੇ, ਤਾਂ ਉਹਨਾਂ ਨਾਲ ਬਹੁਤ ਮਾੜਾ ਸਲੂਕ ਕੀਤਾ ਜਾਂਦਾ, ਉਹਨਾਂ ਦੀਆਂ ਕੁੜੀਆਂ ਨਾਲ ਵੀ ਧੱਕਾ ਕੀਤਾ ਜਾਂਦਾ ਜੀ ਤੇ ਉਹਨਾਂ ਨੂੰ ਬਹੁਤ ਗਲਤ ਸ਼ਬਦ ਬੋਲੇ ਜਾਂਦੇ ਆ ਜੀ। ਤੇ ਸਰ ਹੁਣ ਉਹ ਜਦੋਂ ਵੀ ਆਉਂਦੇ, ਉਹਨਾਂ ਨੂੰ ਇੱਥੋਂ ਪਿੰਡ ਚੋਂ ਕੱਢ ਦਿੱਤਾ ਜਾਂਦਾ ਜੀ। ਤੇ ਜ਼ਿਮੀਂਦਾਰ ਭਰੱਪੀ ਹੈ ਜੀ ਜਿਹੜੀ ਸਾਰੀ, ਉਹ ਰਲ ਕੇ ਉਹ ਹੀ ਇਹਨਾਂ ਨਾਲ ਇਹ ਸਾਰਾ ਕੁਝ ਕਰ ਰਹੀ ਹੈ। ਤੇ ਜਦੋਂ ਹੁਣ ਉਹ ਚਲੇ ਗਏ, ਉਹਨਾਂ ਨੂੰ ਗਿਆ ਨੂੰ ਇੱਥੋਂ ਲਗਭਗ ਜੀ ਇੱਕ ਮਹੀਨੇ ਦੇ ਕਰੀਬ ਟਾਈਮ ਹੋ ਚੁੱਕਾ ਜੀ। ਤੇ ਉਹਨਾਂ ਦੇ ਘਰ ਦੀ ਤੁਸੀਂ ਦਸ਼ਾ ਦੇਖ ਹੀ ਸਕਦੇ ਹੋ। ਉਹਨਾਂ ਦੇ ਘਰ ਦੀ ਬਹੁਤ ਜ਼ਿਆਦਾ ਤੋੜ ਭੰਨ ਕੀਤੀ ਗਈ ਹੈ ਜੀ। ਉਹਨਾਂ ਦਾ ਸਮਾਨ ਵੀ ਬਹੁਤ ਜ਼ਿਆਦਾ ਖਰਾਬ ਕੀਤਾ ਹੈ, ਘੱਟੋ ਘੱਟ ਹੀ ਬਹੁਤ ਜ਼ਿਆਦਾ ਮਤਲਬ ਕਹਿ ਸਕਦੇ ਆਪਾਂ ਉਹਨਾਂ ਦਾ ਨੁਕਸਾਨ ਕੀਤਾ ਗਿਆ ਜੀ।
ਇਹਨਾਂ ਦੇ ਬੋਰਡ ਬਾਰ ਦੇ ਉੱਤੇ ਇੱਕ ਨੋਟਿਸ ਵੀ ਲਾਇਆ ਗਿਆ ਹੈਗਾ ਪੰਚਾਇਤ ਵੱਲੋਂ, ਨੋਟਿਸ ਕੀ ਹੈ?
ਸਰ ਉਹੀ ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਆ ਜਿਹੜਾ ਮਤਾ ਪਾਸ ਕੀਤਾ ਗਿਆ ਏ, ਉਹਦੇ ਵਿੱਚ ਉਹਨਾਂ ਨੇ ਸਾਰੀ ਪੰਚਾਇਤ ਨੇ ਰਲ ਕੇ ਇਹ ਫੈਸਲਾ ਕੀਤਾ ਗਿਆ ਏ ਕੁੜੀ ਤੇ ਮੁੰਡੇ ਨੂੰ ਵੀ ਆਪਾਂ ਇੱਥੇ ਨਹੀਂ ਰਹਿਣ ਦੇਣਾਗਾ। ਤੇ ਸਰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਕੁੜੀ ਤੇ ਮੁੰਡਾ ਇੱਥੇ ਨਾ ਰਹਿਣ ਜੀ, ਬਟ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਇੱਥੇ ਰਹਿਣ ਦਿੱਤਾ ਜਾਵੇ ਜੀ। ਬਟ ਜਿਹੜੇ ਜ਼ਿਮੀਂਦਾਰ ਭਰੱਪੀ ਉਹ ਸਾਰੀ ਰਲ ਕੇ ਉਹ ਇਹ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਨੂੰ ਨਹੀਂ ਰਹਿਣ ਦੇਣਾਗਾ। ਹਾਂਜੀ।
ਹਾਂ ਬਾਈ, ਕੀ ਨਾਂ ਆਪਣਾ ਤੇ ਕੀ ਹੋਇਆ ਕਿਸੇ ਦਾ?
ਮੇਰਾ ਨਾਂ ਪਿੰਦੂ ਹੈ ਜੀ।
ਹਾਂਜੀ।
ਤੇ ਇਹ ਨਾ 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 ਆਪਣਾ ਦੂਜਾ ਕੁੜੀ ਮੁੰਡੇ ਨੇ ਨਾ ਭੱਜ ਬੜਾ ਵਾ ਦੂਜਾ ਸਹਿਮਤੀ ਨਾਲ ਨਾਲ ਵਿਆਹ ਕਰਾਇਆ ਸੀ ਤੇ ਕੋਰਟ ਮੈਰਿਜ ਦੇ ਆਰਡਰ ਆ ਗਏ ਸੀ ਤੇ ਇਹਨਾਂ ਨੇ ਮਤਲਬ ਬਾਅਦ ਚ ਇਹਨਾਂ ਨੇ ਤੋੜ ਭੱਜ ਕੀਤੀ ਹੈ ਘਰ ਦੀ ਜੀ।
ਹੂੰ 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 ਹੂੰ।
ਤੇ ਆਹ ਤੁਹਾਡੇ ਸਾਹਮਣੇ ਹੈ ਜੀ, ਵੇਖ ਲਓ।
ਕੌਣ ਸੀਗਾ ਮੁੰਡਾ ਜਿਹਨੇ ਵਿਆਹ ਕਰਾਇਆ, ਕੀ ਨਾਮ?
ਉਹ ਮੁੰਡਾ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ, ਉਹਦਾ ਨਾਂ ਸੀ ਜੀ ਆਪਣਾ ਹੈਂ ਸੁਖਵਿੰਦਰ, ਸੁਖਵਿੰਦਰ ਸੀ ਨਾਂ ਸੀ, ਕਾਕੂ ਕੂਕੂ ਆਂਹਦੇ ਉਹਨੂੰ ਜੀ।
ਅੱਛਾ।
ਸੁਰਿੰਦਰ ਨਾਮ ਮੁੰਡਾ ਦਾ ਹੈ।
ਹੂੰ।
ਹਾਂਜੀ।
ਕਿੰਨਾ ਕੁ ਟਾਈਮ ਪਹਿਲਾਂ ਵਿਆਹ ਕਰਾਇਆ ਸੀ ਉਹਨੇ?
ਇਹ ਇੱਕ ਮਹੀਨਾ ਪਹਿਲਾਂ ਹੋ ਗਿਆ ਜੀ।
ਮਹੀਨਾ ਪਹਿਲਾਂ ਹੋਇਆ ਸੀ।
ਮਹੀਨਾ ਪਹਿਲਾਂ ਜੀ।
ਤੇ ਇਹ ਮਤਲਬ ਜਿਹੜੇ ਕਿੰਨੇ ਘਰ ਗਏ ਹੋਏ ਇੱਥੋਂ ਬਾਹਰ?
ਇੱਥੋਂ ਦੋ ਘਰ ਗਏ ਜਿਹੜੇ।
ਦੋ ਉਹਨਾਂ ਦੇ ਆਪਸ ਚ ਦੋਨੋਂ ਪਾਸੇ ਚਾਚੇ?
ਹਾਂ, ਦੋਨੇ ਚਾਚੇ ਦਾ ਹੈ ਜੀ।
ਅੱਛਾ, ਕੀ ਹੋਇਆ, ਕੀ ਕਿਵੇਂ ਜਾਣਾ ਪਿਆ, ਕੀ ਮਤਲਬ ਕੀ ਕਰ?
ਉਹਨਾਂ ਨੂੰ ਪਿੰਡ ਚੋਂ ਬੇਦਖਲ ਕੀਤਾ ਗਿਆ ਜੀ।
ਅੱਛਾ।
ਹਾਂਜੀ।
ਇਹ ਕੀ ਉਹਨਾਂ ਮਤਾ ਪਾ ਕੇ ਰਹੇ?
ਹਾਂਜੀ, ਮਤਾ ਪਾਇਆ ਜੀ।
ਅੱਛਾ, ਫਿਰ ਬਾਅਦ ਚ ਉਹਨਾਂ ਜਾਣ ਤੋਂ ਬਾਅਦ ਫਿਰ ਕੀ ਹੋਇਆ?
ਹਾਂਜੀ, ਪੰਚਾਇਤ ਵੱਲੋਂ। ਫਿਰ ਉਹਨਾਂ ਨੇ ਆਪਦੀ ਕਾਨੂੰਨੀ ਕਾਰਵਾਈ ਕੀਤੀ ਹੈ ਜੀ ਤੇ ਉਹਦੇ ਤੇ ਹੁਣ ਜੋ ਆਪਣਾ ਐਸਪੀ ਸਾਹਿਬ ਜਾਂ ਡੀਐਸਪੀ ਸਾਹਿਬ, ਐਚਓ ਸਾਹਿਬ ਆਪੇ ਆਪਦੇ ਧਿਆਨ ਚ ਲੈ ਗਏ ਉਹ ਤੇ ਦੋਸ਼ੀਆਂ ਤੇ ਜਿਹੜੇ ਜਿਨ੍ਹਾਂ ਨੇ ਭੰਨਤੋੜ ਕੀਤੀ ਹੈ, ਉਹ ਦੋਸ਼ੀਆਂ ਤੇ ਕਾਰਵਾਈ ਚੱਲੀ ਜਾਂਦੀ ਹੈ।
ਹੂੰ। ਹੂੰ ਹੂੰ ਹੂੰ। ਇਹ ਭੰਨ ਤੋੜ ਕਿਹਨੇ ਕੀਤੀ ਗਈ?
ਭੰਨਤੋੜ ਵੀ ਕੁੜੀ ਨੇ ਕਰਾਈ ਹੈ ਜੀ।
ਕੁੜੀ ਵਾਲਿਆਂ ਕਰਾਈ।
ਹਾਂਜੀ, ਕੁੜੀ ਨੇ ਕਰਾਈ।
ਉਹ ਕਿੱਥੋਂ ਦੇ ਮਤਲਬ ਹੈਗੇ?
ਉਹ ਵੀ ਆਪਣੇ ਲਾਗੇ ਦੇ ਜੀ, ਇਹਨਾਂ ਦੇ ਗੁਆਂਢੀ ਹੈ ਜੀ ਘਰ।
ਗੁਆਂਢ ਦੀ ਹੈ ਬੰਦੇ।
ਹਾਂਜੀ।
ਅੱਛਾ, ਕੀ ਮੰਨ ਲਓ ਕੋਈ ਹੋਰ ਹੁਣ ਜਿਹੜਾ ਹੋ ਰਿਹਾ ਇਹਦਾ ਸਮਾਨ ਸਮੂਨ ਦਾ ਕੀ ਹੋਇਆ? ਉਹ ਕਿੰਨੇ ਕੁ ਬੰਦੇ ਜਿਹੜੇ ਘਰੋਂ ਗਏ ਹੋਏ ਆ ਤੇ ਕੀ ਮੰਨ ਲਓ ਕੋਈ ਆ- ਆਏ ਆ ਹੁਣ ਵਾਪਸੀ ਕੋ ਮੁੜ ਕੇ?
ਨਹੀਂ, ਵਾਪਸੀ ਕੱਲ੍ਹ ਆਏ ਸੀ ਜੀ, ਨਾਲ ਆਪਣਾ ਡੀ ਆਪਣਾ ਐਸ ਐਸ ਆਪਣਾ ਸੀਗੇ ਆਪਣੇ ਐਸ ਐਸ ਸਾਹਿਬ ਆਏ ਸੀ ਨਾਲ ਤੇ ਨਾਲ ਕੋਈ ਮੁਕਤਸਰ ਤੋਂ ਆਈ ਟੀਮ ਆਈ ਸੀ।
ਹਾਂ। ਅੱਛਾ।
ਉਹਨਾਂ ਨੇ ਇੱਕ ਵਾਰੀ ਘਰੇ ਲਿਆ ਕੇ ਤੇ ਉਹਨਾਂ ਨੂੰ ਮੌਕਾ ਵਿਖਾਇਆ ਤੇ ਕੁਝ ਉਹਨਾਂ ਨੇ ਦੂਜਾ ਇਹਨਾਂ ਨੇ ਮੰਗ ਕੀਤੀ ਸਾਡੀ ਭੰਨਾ ਤੋੜੀ ਦੀ, ਸਾਨੂੰ ਇਨਸਾਫ ਚਾਹੀਦਾ ਜੀ।
ਹੂੰ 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 ਹੂੰ।
ਹਾਂਜੀ।